ਹਾਂ ਬਾਈ ਜੀ, ਚਾਰ ਜਰਸੀ ਬੱਚੇ ਵਿਕਾਊ ਆ ਜੀ ਆਪਣੇ ਕੋਲੇ। ਬਹੁਤ ਸੋਹਣੇ ਟੌਪ ਕੁਆਲਿਟੀ ਦੇ ਬੱਚੇ ਆ ਜੀ। ਬਰੀਡ ਚ ਪਿਓਰ ਇੱਕ ਨੰਬਰ ਬੱਚੇ ਆ ਜੀ। ਚਾਰਾਂ ਦੇ ਚਾਰ ਚਾਰ ਹੀ ਥਣ ਆ ਜੀ, ਕਿਸੇ ਦੇ ਕੋਈ ਫੋੜ ਸ਼ਾਨ ਨਹੀਂ। ਕਿਸੇ ਵੀ ਵੀਰ ਨੇ ਮੰਗਾਉਣੇ ਹੋਣ ਕਿਤੇ ਵੀ, ਬਾਰਾਂ ਰੁਪਏ ਕਿਲੋਮੀਟਰ ਵਾਟ ਦੇ ਹਿਸਾਬ ਨਾਲ ਪਹੁੰਚ ਕਰ ਦਾਂਗੇ ਬਈ, ਕਿਰਾਇਆ ਤੁਹਾਡਾ ਆਊਗਾ। ਚਾਰੇ ਬੋਦੀ ਵਾਲੀਆਂ ਵੱਛੀਆਂ ਜੀ, ਚਾਰਾਂ ਦੇ ਚਾਰ ਚਾਰ ਥਣ ਆ, ਕਿਸੇ ਦੇ ਕੋਈ ਫੋੜ ਸ਼ਾਨ ਨਹੀਂ। ਬੱਚੇ ਬਹੁਤ ਪਿਆਰੇ ਬੱਚੇ ਆ ਬਈ, ਪਿਓਰ ਜਾਤ ਬਰੀਡ ਵਾਲੇ ਬੱਚੇ ਆ। ਬਿਲਕੁਲ ਜਾਇਜ਼ ਮੁੱਲ ਹੋਣਗੇ ਬਾਈ ਜੀ। ਜੇ ਕੋਈ ਇਕੱਠੀਆਂ ਬਾਈ ਲੈ ਲੂਗਾ ਤਾਂ ਵੱਧ ਮਾਣ ਤਾਣ ਕਰ ਦਾਂਗੇ ਬਾਈ। ਪਹਿਲੀ ਵੱਛੀ ਦਾ ਤੇਰਾਂ ਹਜ਼ਾਰ ਰੁਪਈਆ ਮੁੱਲ ਆ। ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਜੀ, ਬਹੁਤ ਸੋਹਣੀ ਬਿਊਟੀ ਵਾਲੀ ਵੱਛੀ ਆ, ਟੌਪ ਕੁਆਲਿਟੀ ਦੀ, ਬੋਦੀ ਵਾਲੀ, ਛੋਟੇ ਕੰਨ, ਬਦਾਮੀ ਕਲਰ। ਦੂਜੇ ਨੰਬਰ ਤੇ ਵੱਛੀ ਦੀ ਫੇਸ ਕੁਆਲਿਟੀ ਚੈੱਕ ਕਰੋ ਜੀ। ਇਸ ਵੱਛੀ ਦਾ ਬਾਰਾਂ ਹਜ਼ਾਰ ਮੁੱਲ ਆ ਜੀ। ਚਾਰ ਹੀ ਥਣ ਆ, ਕੋਈ ਛੋਟ ਛਾਂਗ ਨਹੀਂ। ਅੱਗੇ ਬਹੁਤ ਸੋਹਣੀ ਵੱਛੀ ਹੈ ਜੀ ਬੋਦੀ ਵਾਲੀ, ਬਿਲਕੁਲ ਛੋਟਾ ਜਿਹਾ ਫੇਸ ਆ, ਇਹਦਾ ਗਿਆਰਾਂ ਹਜ਼ਾਰ ਮੁੱਲ ਆ ਜੀ। ਤੇ ਲਾਸਟ ਵਾਲੀ ਵੱਛੀ ਦਾ ਵੀਰੇ ਅੱਠ ਹਜ਼ਾਰ ਮੁੱਲ ਆ, ਚਾਰ ਹੀ ਥਣ ਇਹਦੇ ਆ, ਕੋਈ ਫੋੜ ਛਾਂਗ ਨਹੀਂ। ਲਾਸਟ ਵਾਲੀ ਵੱਛੀ ਸੱਤ ਮਹੀਨਿਆਂ ਦੀ ਉਮਰ ਆ ਜੀ, ਆਹ ਤਿੰਨੇ ਬੱਚਿਆਂ ਦੀ ਉਮਰ ਛੇ ਛੇ ਮਹੀਨੇ ਆ ਜੀ। ਬਹੁਤ ਸੋਹਣੇ ਬੱਚੇ ਆ ਬਈ, ਚਾਰੇ ਜਰਸੀ ਬੱਚੇ ਆ। ਕੋਈ ਇਹਨਾਂ 'ਚ ਸਾਹੀਵਾਲ ਕ੍ਰੋਸ ਨਹੀਂ ਜੀ, ਕੋਈ ਦੋਗਲਾਪਣ ਨਹੀਂ, ਬਿਲਕੁਲ ਪਿਓਰ ਵੱਛੀਆਂ ਜੇ ਸਿਰੇ ਦੀਆਂ ਵੱਛੀਆਂ ਬਈ, ਜਮਾਂ ਸਿਰੇ ਦੀਆਂ। ਦੇਖੋ ਵੱਛੀ ਦੀ ਫੇਸ ਕੁਆਲਿਟੀ ਬਿਊਟੀ ਚੈੱਕ ਕਰੋ ਜੀ। ਦੇਖੋ ਵੱਛੀ ਦੀ ਫੇਸ ਕੁਆਲਿਟੀ ਬਿਊਟੀ ਚੈੱਕ ਕਰੋ ਜੀ, ਬਹੁਤ ਟੌਪ ਕੁਆਲਿਟੀ ਦੀ ਵੱਛੀ ਆ।